ਬਾਈ ਜੀ, ਅੱਜ ਅਸੀਂ ਖੜ੍ਹੇ ਹਾਂ ਪਿੰਡ ਪੱਖੋ ਕਲਾਂ ਬਾਜੀਗਰ ਬਸਤੀ ਦੇ ਵਿੱਚ। ਰਾਤ ਇੱਕ ਬਹੁਤ ਵੱਡਾ ਹਾਦਸਾ ਹੋ ਗਿਆ, ਜਿਵੇਂ ਕਿ ਬਹੁਤ ਹੀ ਗਰੀਬ ਪਰਿਵਾਰ ਸੀ, ਇਹਨਾਂ ਦੀ ਇੱਕ ਛੱਤ ਡਿੱਗ ਪਈ। ਛੱਤ ਡਿੱਗਣ ਤੋਂ ਬਾਅਦ ਉਹਦੇ ਥੱਲੇ ਜਿਵੇਂ ਕਿ ਦੋ ਕੱਟੀਆਂ ਸੀ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਉਸ ਤੋਂ ਇਲਾਵਾ ਇੱਕ ਜਮਾਂ ਸੱਜਰ ਸੂਈ ਤਾਜੀ ਮੱਝ, ਜਿਹੜੀ ਕਿ ਲੱਖ ਸਵਾ ਲੱਖ ਰੁਪਏ, ਡੇਢ ਲੱਖ ਦੇ ਲਗਭਗ ਸੀ, ਉਹ ਇੱਕ ਮਰ ਗਈ ਹੈ। ਸੋ ਹੁਣ ਆਪਾਂ ਇੱਥੇ ਜੋ ਮੌਕੇ 'ਤੇ ਮੌਜੂਦ ਨੇ, ਜਿਨ੍ਹਾਂ ਨੇ ਮੰਨ ਲਓ ਇਹ ਸਮੇਂ ਦਾ ਦ੍ਰਿਸ਼ ਦੇਖਿਆ, ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੇਰਾ?
ਮੇਰਾ ਨਾਮ ਜਗਸੀਰ ਹੈ ਬਈ।
ਬਾਈ ਜੀ, ਇਹ ਕਿਵੇਂ ਬਣੀ ਗੱਲ ਰਾਤ?
ਇਹ ਗੱਲ ਰਾਤ ਯਾਰ ਤਕਰੀਬਨ ਦਸ ਕੁ ਬਾਰਾਂ ਦਾ ਟਾਈਮ ਸੀਗਾ, ਬਾਰਾਂ ਕੁ ਵਜੇ ਦਾ।
ਹੂੰ
ਬਾਰਾਂ ਕੁ ਵਜੇ ਡਿੱਗਿਆ ਜਦੋਂ ਇਹ, ਇੱਕੇ ਲਾਗਤ ਡਿੱਗੀ ਹੈ ਛੱਤ, ਪਤਾ ਨਹੀਂ ਲੱਗਿਆ।
ਹੂੰ
ਭੱਜ ਭੱਜ ਕੇ ਜਵਾਕ ਤਾਂ ਬਾਹਰ ਨਿਕਲ ਗਏ ਤੇ ਪਸ਼ੂ ਦੋ ਮੱਝਾਂ ਸੀਗੀਆਂ, ਦੋ ਕੱਟੀਆਂ ਸੀ, ਦੋ ਕੱਟੀਆਂ ਮਰ ਗਈਆਂ, ਇੱਕ ਮੱਝ ਮਰ ਗਈ ਤੇ ਇੱਕ ਮੱਝ ਠੀਕ ਹੈ, ਇੱਕ ਮੱਝ ਠੀਕ ਹੈ।
ਹੂੰ ਹੂੰ ਅੱਛਾ। ਅੱਛਾ, ਠੀਕ ਹੈ, ਠੀਕ।
ਬਾਕੀ ਇਹ ਸਮਾਨ ਸਾਰਾ A to Z ਜਿੰਨਾ ਸੀਗਾ ਤੁਹਾਡੇ ਸਾਹਮਣੇ ਆ, ਆਹ ਸਾਰਾ ਡਿੱਗ ਪਿਆ। ਬਹੁਤ ਗਰੀਬ ਹੈ ਜੀ, ਇਹਦੇ ਤਾਂ ਦੋ ਤਿੰਨ ਵਾਰੀ ਬਿਪਤਾ ਪੈ ਗਈ।
ਤੁਸੀਂ ਇਸ ਚੀਜ਼ ਦੀ, ਇਸ ਨੁਕਸਾਨ ਦੀ ਕੀ ਮੰਗ ਕਰਦੇ ਹੋ ਬਾਈ?
ਅਸੀਂ ਬਸ ਆਹੀ ਹੈ ਵੀ ਮਾੜਾ ਮੋਟਾ ਇਹਦੀ ਮਦਦ ਹੋ ਜੇ ਸਰਕਾਰ ਕੰਨੀ,
ਓਕੇ, ਯਾਨੀ ਡੀ ਸੀ ਸਾਹਿਬ ਨੂੰ ਦਰਖਾਸਤ ਦਿੱਤੀ ਜਾਵੇ, ਇਹਦਾ ਮੌਕੇ ਦੇ ਹਾਲਾਤ ਦੇਖ ਕੇ ਇਹਦਾ ਬਣਦਾ ਮੁਆਵਜ਼ਾ ਮਿਲੇ।
ਵਿਚਾਰੇ ਗਰੀਬ ਦਾ ਕੋਈ ਹੋ ਜੇ ਹੱਲ ਗਰੀਬ।
ਠੀਕ ਹੈ।